ਹਾਂਜੀ ਮਾਲਕੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਖੜੇ ਆਂ ਜੀ ਮਲੋਟ ਮੇਲੇ ਤੇ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਬਸ ਵਧੀਆ, ਬਹੁਤ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਹੈ ਬਠਿੰਡਾ।
ਬਠਿੰਡਾ, ਲੋਕਲ ਬਠਿੰਡਾ ਹੀ ਮੇਰਾ ਜੀ।
ਹਾਂਜੀ, ਹਾਂਜੀ।
ਤੇ ਬਾਈ ਜੀ, ਆਹ ਬਾਈ ਕੋਲੇ ਦੇਖੋ ਸਮਾਨ ਪਿਆ ਮੱਝਾਂ ਚੋਣ ਵਾਲਾ, ਗਾਈਆਂ ਚੋਣ ਵਾਲਾ, ਠੀਕ ਹੈ ਨਾ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਬਾਈ ਜੀ ਸਭ ਤੋਂ ਵੱਡੀ ਗੱਲ ਹੈ ਡੇਅਰੀ ਫਾਰਮਾਂ ਦੇ ਵਿੱਚ ਹੁੰਦਾਗਾ। ਤੇ ਬਾਈ ਜੀ ਸਾਨੂੰ ਦੱਸੋ ਵੀ ਕਿੰਨਾ ਕੁ ਫਾਇਦਾ ਕੀ ਇਹਦਾ, ਕਿੱਦਾਂ?
ਫਾਇਦਾ ਬਹੁਤ ਹੈ ਜੀ, ਇਹਦਾ ਬਹੁਤ ਫਾਇਦਾ ਹੈ।
ਹਾਂਜੀ।
ਜਾਨਵਰ ਬੜਾ ਰਿਲੀਫ ਹੁੰਦਾ ਹੈ।
ਅੱਛਾ ਜੀ।
ਤੇ ਅੱਜ ਦੇ ਟਾਈਮ ਜ਼ਰੂਰੀ ਹੋ ਚੁੱਕਿਆ ਹੈ ਜੀ।
ਹਾਂ, ਜਿਹਦੀਆਂ ਵੱਡੀਆਂ ਡੇਅਰੀਆਂ ਉਹਨਾਂ ਖਾਤਰ ਜ਼ਰੂਰੀ ਹੋ ਚੁੱਕਿਆ ਜੀ।
ਲੇਡੀਜ਼ ਨੂੰ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ।
ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਬਣੀ ਹੈ।
ਅੱਛਾ ਜੀ, ਇਹ ਕਿਹੜੀ ਕੰਪਨੀ ਦਾ ਆਪਣੇ ਕੋਲ ਜੀ?
ਇਹ ਸਾਡਾ ਸ਼੍ਰੀ ਵੰਡਰ ਦਾ ਹੈਗਾ ਜੀ।
ਸ਼੍ਰੀ?
ਕਰਨ ਡੇਅਰੀ ਦਾ ਆਪਣਾ ਖੁਦ ਦਾ ਅਸੈਂਬਲ ਕੀਤਾ ਹੋਇਆ ਜੀ।
ਤੁਸੀਂ ਆਪ ਅਸੈਂਬਲ ਕਰਿਆ ਜੀ ਇਹ?
ਹਾਂ, ਮੈਨੂਫੈਕਚਰਿੰਗ ਸਾਡੀ ਆਪਦੀ ਖੁਦ ਦੀ।
ਅੱਛਾ।
ਵੰਡਰ ਮਿਲਕ ਦੇ ਨਾਂ ਤੇ ਜੀ।
ਤੁਹਾਡੀ ਆਪ ਦੀ ਹੈ ਜੀ?
ਹਾਂਜੀ।
ਸਾਰਾ ਕੁਝ ਪਹਿਲਾਂ ਤੁਸੀਂ ਹੋਰ ਕੰਪਨੀ ਵਰਤਦੇ ਸੀ?
ਹਾਂਜੀ, ਪਹਿਲਾਂ ਕਰਦੇ, ਫਿਰ ਆਪਣਾ ਆਪਣਾ ਖੁਦ ਦਾ।
ਆ ਇਹ ਕਰੀ ਮਾੜਾ ਮਾਰ ਦੇ ਇੱਧਰ ਮੁੰਡਿਆ, ਉਹ ਨੰਬਰ ਵੀ ਆ ਤਾਂ ਸਾਰਾ ਕੁਝ ਆ।
ਉਹ ਸਾਡਾ ਨੰਬਰ ਹੈ ਜੀ।
ਹਾਂਜੀ।
ਸਾਡਾ ਛੋਟਾ
ਤੇ ਕੀਮਤਾਂ ਦੱਸੋ ਜੀ, ਜਿਵੇਂ ਦੇਖੋ ਕਿੰਨੀਆਂ ਮੈਸਾਂ ਚੋਣ ਵਾਲਾ, ਕਿੰਨੇ ਚਿਰ ਦਾ, ਕਿਵੇਂ ਜੀ?
1 ਤੋਂ 15 ਗਾਈਆਂ ਚੋਣ ਵਾਲਾ ਜੀ।
1 ਤੋਂ 15 ਗਾਈਆਂ ਕਿੰਨੇ ਚਿਰ ਚ ਚੋ ਦੂਗਾ ਜੀ?
ਇਹ ਕਿੰਨਾ ਦਾ, ਜਿਵੇਂ 10 ਲੀਟਰ ਹੈ ਜੀ।
ਹਾਂਜੀ।
ਉਹ 4 ਮਿੰਟਾਂ ਚ ਚੋ ਦੇਗੀ ਜੀ।
10 ਲੀਟਰ ਦੁੱਧ 4 ਮਿੰਟਾਂ 'ਚ ਕੱਢੂਗੀ।
4 ਮਿੰਟਾਂ ਚ ਕੱਢੂਗੀ।
ਤੇ ਮੰਨ ਕੇ ਚੱਲ ਵੀ ਇਹ ਕੋਈ ਇਹਦੀ ਪ੍ਰੋਬਲਮ ਗਰਮ ਗੁਰਮ ਤਾਂ ਨਹੀਂ ਹੁੰਦਾ ਜੁਗਾੜ ਜੀ?
ਨਹੀਂ, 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 ਕੁਛ ਨਹੀਂ ਆਂਦਾ।
ਇਹ ਸਭ ਤੋਂ ਵੱਡਾ ਕਿਹੜਾ ਜੀ ਇਹਨਾਂ ਚੋਂ?
ਸਾਡਾ ਵੱਡਾ ਮਾਡਲ ਉਹ ਪਿਆ ਜੀ।
ਮਾਰੋ ਇਧਰ ਕੈਮਰਾ।
ਇਹ ਵਾਲਾ ਜੀ।
ਇਹ ਵਾਲਾ ਜੀ।
ਹਾਂਜੀ।
ਇਹਦੀ ਕੀ ਕੀਮਤ ਹੈ ਜੀ ਇਹਦੀ?
ਇਹਦੀ 27,000 ਰੁਪਏ ਕੀਮਤ ਹੈ ਜੀ।
27,000 ਕੀਮਤ ਹੈ। ਕਿੰਨੀਆਂ ਮੱਝਾਂ ਚੋਂਦਾ ਜੀ?
1 ਤੋਂ 15 ਗਈਆਂ ਤੋਂ ਚੋਏਗਾ।
ਹਾਂਜੀ?
1 ਤੋਂ 15 ਗਈਆਂ।
1 ਤੋਂ?
15 ਗਈਆਂ।
1 ਤੋਂ 15 ਗਾਈਆਂ ਚੋਊਗਾ ਜੀ।
ਹਾਂਜੀ।
ਠੀਕ ਹੈ ਜੀ, ਤੇ ਸਭ ਤੋਂ ਛੋਟਾ ਕਿਹੜਾ ਜੀ?
ਸਾਡਾ ਛੋਟਾ ਹੀ ਵਾਲਾ ਜੀ। ਇਹ ਬੇਸ ਮਾਡਲ ਆ ਗਿਆ ਜੀ।
ਅੱਛਾ।
ਇਹ 1 ਤੋਂ 5 ਗਈਆਂ ਚੋਏਗਾ ਜੀ।
1 ਤੋਂ 5 ਗਾਈਆਂ ਚੋਊਗਾ।
ਹਾਂਜੀ, ਹਾਂਜੀ।
ਇਹਦੀ ਕੀਮਤ ਕੀ ਹੈ ਜੀ?
ਇਹਦੀ ਕੀਮਤ ਹੈ 20,000 ਰੁਪਏ ਜੀ।
20,000 ਰੁਪਇਆ।
ਹਾਂਜੀ, 20,000।
ਵੀ ਮੰਨ ਕੇ ਚੱਲੋ ਉਹ 5000, 7000 ਦੀ ਵੱਟਾ, ਕੋਈ ਬਾਹਲਾ ਵੱਡਾ ਕੰਮ ਤਾਂ ਹੈ ਨਹੀਂ।
ਉਹ 27,000 ਦਾ ਜੀ। ਇੱਕ ਆਹ ਪਿਆ ਜੀ ਮਾਡਲ ਹੈ ਜੀ।
ਇਹ ਸਭ ਤੋਂ ਵੱਡੀ ਗੱਲ ਇਹ ਹੈ ਬਾਈ ਜੀ, ਜਿਵੇਂ ਹੁਣ ਮੰਨ ਕੇ ਚੱਲੋ ਇਹਨੂੰ ਐਂ ਰੋੜ ਕੇ ਆਪਾਂ ਕਿਤੇ ਮਰਜ਼ੀ ਲਿਜਾ ਸਕਦੇ ਹਾਂ।
ਹਾਂਜੀ, ਹਾਂਜੀ, ਹਾਂਜੀ।
ਇਹ ਨਹੀਂ ਹੈਗਾ ਵੀ ਜਿਵੇਂ ਅੱਗੇ ਪਾਈਪਾਂ ਪੂਪਾਂ ਪਾ ਦਿੰਦੇ ਸੀਗੇ, ਪੱਕਾ ਕੰਮ।
ਬਹੁਤ ਈਜ਼ੀ ਹੈ ਜੀ, ਬਹੁਤ ਈਜ਼ੀ।
ਬਹੁਤ ਈਜ਼ੀ ਆ ਸਾਰਾ ਕੁਝ। ਤੇ ਤੁਹਾਡਾ ਨੰਬਰ ਵੀ ਬੋਲ ਦਿਓ ਮਾੜਾ ਜੀ।
ਮੇਰਾ ਨੰਬਰ ਹੈ ਜੀ, ਆਹ ਲਿਖਿਆ ਹੈ ਤੁਸੀਂ, 98967।
98967।
83508।
83508 ਜੀ।
ਹਾਂਜੀ।
ਤੇ ਬਾਈ ਦਾ ਨੰਬਰ ਆ। ਬਠਿੰਡੇ ਤੁਹਾਡੀ ਸ਼ਾਪ ਆ, ਕਿੱਥੇ ਜੀ ਐਡਰੈਸ ਜੀ?
ਬਾਲਾ ਰਾਮ ਚੌਕ ਹੈ ਜੀ।
ਬੱਲਾ ਰਾਮ ਚੌਕ ਜੀ।
ਹਾਂਜੀ, ਬਰਨਾਲਾ ਲਾਈਟਾਂ ਦੇ ਨਾਲ ਆਪਣੀ ਸ਼ਾਪ ਹੈ ਜੀ।
ਅੱਛਾ, ਤੇ ਆਹ ਦੇਖੋ ਬਾਈ ਜੀ, ਆਹ ਸਾਰਾ ਕੁਝ ਪਿਆ ਗਾ। ਆਹ ਦੁੱਧ ਚੋਣ ਵਾਲੀਆਂ ਚੀਜ਼ਾਂ, ਆਹ ਵੀ ਦੁੱਧ ਵਾਲੀ ਹੈ ਜੀ?
ਇਹ ਵੀ ਹੈ ਜੀ, ਫਿਟਿੰਗ ਵਾਲੀ ਹੈ ਜੀ।
ਇਹ ਫਿਟਿੰਗ ਵਾਲੀ ਹੈ?
ਹਾਂਜੀ, ਹਾਂਜੀ।
ਇਹ ਇੱਕ ਥਾਂ ਲੱਗ ਗਈ।
ਇੱਕ ਥਾਂ ਲੱਗ ਜਾਏਗੀ।
ਵੀ ਪੈਪ ਪੈ ਜੂ ਜਿਹਦੇ ਬਾਹਲੇ ਵੱਡੇ ਨੌਰੇ ਕੋਈ ਪੱਕੇ ਕੰਮ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਇਹ ਕੀ ਚੀਜ਼ ਹੈ ਜੀ?
ਉਹਦਾ 70,000 ਰੁਪਏ ਰੇਟ ਹੈ ਜੀ।
70,000 ਆ ਜੀ।
ਹਾਂਜੀ, ਤਿੰਨ ਗਾਈਆਂ ਵਾਸਤੇ ਵੀ ਇਕੱਠੀ ਚੋ ਜਾਏਗੀ।
ਇਕੱਠੀਆਂ ਤਿੰਨ ਗਾਈਆਂ ਚੋਣੀਆਂ ਜੀ। ਤੇ ਬਾਈ ਜੀ ਹੈ ਜੀ?
ਮੋਟਰ ਹੈ ਜੀ। ਇੱਕ ਤੋਂ ਪਲੱਸ ਮੋਟਰ ਹੈ ਜੀ।
ਇੱਕ ਪਲੱਸ ਮੋਟਰ ਆ ਜੀ।
ਹਾਂਜੀ।
ਤੇ ਕੋਈ ਥਣਾਂ ਥੁਣਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ?
ਨਹੀਂ, ਨਹੀਂ, ਕੋਈ ਨਹੀਂ ਜੀ।
ਠੀਕ ਹੈ ਬਾਈ ਜੀ, ਚੰਗਾ ਲੱਗਿਆ ਵੀਡੀਓ ਜਰੂਰ ਸ਼ੇਅਰ ਕਰੋ। ਕਿਸੇ ਵੀ ਭਰਾ ਨੇ ਗਾਈਆਂ ਦੇਖੋ, ਨੌਰਿਆਂ ਦਾ ਕੰਮ ਹੋ ਗਿਆ, ਗਾਈਆਂ ਚੋਣੀਆਂ, ਮੈਸਾਂ ਚੋਣੀਆਂ, ਤਾਂ ਬਾਈਆਂ ਨਾਲ ਕਨੈਕਟ, ਸਾਡਾ ਨੰਬਰ ਤੁਹਾਨੂੰ ਦੇਤਾ ਜੀ। ਬਠਿੰਡੇ ਬਾਈ ਰਹਿੰਦੇ ਆ, ਐਡਰੈਸ ਉਹ ਪੂਰਾ ਪ੍ਰੋਪਰ ਆਪਣੀ ਵੀਡੀਓ ਦੇ ਉੱਤੇ ਲਿਖਿਆ ਹੋਇਆ ਜੀ। ਧੰਨਵਾਦ ਜੀ।